ਪਨਬੱਸ ਮੁਲਾਜ਼ਮਾਂ ਦੀ ਮੰਤਰੀ ਦੇ ਨਾਲ ਮੀਟਿੰਗ। ਇਸ ਸਮੇਂ ਪੰਜਾਬ ਕੈਬਨਿਟ ਦੇ ਮੰਤਰੀਆਂ ਦੇ ਨਾਲ ਬੈਠਕ ਜਾਰੀ ਹੈ ਔਰ ਲਾਲਜੀਤ ਸਿੰਘ ਭੁੱਲਰ ਤੇ ਹਰਪਾਲ ਚੀਮਾ ਜਿਹੜੇ ਪਨਬੱਸ ਦੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ, ਪੱਕੇ ਮੁਲਾਜ਼ਮ, ਉਹਨਾਂ ਦੇ ਨਾਲ ਮੀਟਿੰਗ ਕਰ ਰਹੇ ਨੇ। ਪੰਜਾਬ ਭਰ ਦੇ ਵਿੱਚ ਇਹ ਮੀਟਿੰਗ ਚੱਲ ਰਹੀ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਮੁਲਾਜ਼ਮਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਚੱਕਾ ਜਾਮ ਕੀਤਾ ਗਿਆ। ਤਿੰਨ ਦਿਨ ਦਾ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਤੇ ਸਭ ਦੇ ਵਿਚਾਲੇ ਹੁਣ ਇਸ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ ਉਹ ਦੇਖਣਾ ਹੋਏਗਾ। ਪਰ ਪੰਜਾਬ ਭਵਨ ਦੇ ਵਿੱਚ ਜਿਹੜੀ ਮੀਟਿੰਗ ਜਾਰੀ ਹੈ, ਕੱਚੇ ਕਾਮਿਆਂ ਨੂੰ ਪੱਕਾ ਕਰਨ ਮੰਗਾਂ ਕੀ ਨੇ ਮੈਂ ਉਹ ਵੀ ਤੁਹਾਨੂੰ ਦੱਸ ਰਿਹਾ। ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰੋ, ਠੇਕੇਦਾਰੀ ਸਿਸਟਮ ਖਤਮ ਕਰੋ, ਨਵੀਆਂ ਬੱਸਾਂ ਨੂੰ ਸ਼ਾਮਲ ਕਰੋ, ਇੱਕ ਬਰਾਬਰ ਤਨਖਾਹ ਦਿਓ, ਕਿਲੋਮੀਟਰ ਸਕੀਮ ਵਾਲੀਆਂ ਬੱਸਾਂ ਵੀ ਬੰਦ ਹੋਣੀਆਂ ਚਾਹੀਦੀਆਂ ਨੇ। ਤਾਂ ਕੁੱਲ ਮਿਲਾ ਕੇ ਇੱਥੋਂ ਦੀ ਸਥਿਤੀ ਇਹੀ ਹੈ ਕਿ ਜਿਹੜੇ ਕਾਮੇ ਨੇ, ਜਿਹੜੇ ਕਰਮਚਾਰੀ ਨੇ ਰੋਡਵੇਜ਼ ਦੇ, ਕੱਚੇ ਔਰ ਪੱਕੇ ਦੋਵੇਂ ਬੁੱਧਵਾਰ ਦੇ ਦਿਨ ਦੋਵੇਂ ਹੜਤਾਲ ਦੇ ਉੱਤੇ ਨੇ। ਤਿੰਨ ਦਿਨ ਦੇ ਲਈ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਤਾਂ ਇਸ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ ਸਾਡੀ ਨਜ਼ਰ ਬਣੀ ਰਹੇਗੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਤੱਕ ਅਪਡੇਟ ਜ਼ਰੂਰ ਪਹੁੰਚਾ ਸਕੀਏ। ਮੈਂ ਹੁਣ ਕੋਸ਼ਿਸ਼ ਕਰਦਾ ਹਾਂ ਕਿ ਇਸ ਹੜਤਾਲ ਦੀ ਵਜ੍ਹਾ ਦੇ ਨਾਲ, ਕਿਉਂਕਿ ਸ਼ਾਮ ਦਾ ਸਮਾਂ ਜਿਹੜਾ ਹੁੰਦਾ ਏ ਉਹ ਤੇ ਸ਼ਾਮ ਤੇ ਸ਼ਾਮ ਨੂੰ ਕੀ ਸਥਿਤੀ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅਲੱਗ-ਅਲੱਗ ਤੁਹਾਡੇ ਇਲਾਕੇ ਤੋਂ ਵੀ ਅਸੀਂ ਤਸਵੀਰਾਂ ਦਿਖਾਵਾਂਗੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅਲੱਗ-ਅਲੱਗ ਤੁਹਾਡੇ ਇਲਾਕੇ ਤੋਂ ਵੀ ਅਸੀਂ ਤਸਵੀਰਾਂ ਦਿਖਾਵਾਂਗੇ, ਪਰ ਪਹਿਲਾਂ ਰੁਖ ਕਰਦੇ ਹਾਂ ਅੰਮ੍ਰਿਤਸਰ ਦਾ। ਅਮਿਤ ਸ਼ਰਮਾ ਸਾਡੇ ਨਾਲ ਨੇ। ਅਮਿਤ, ਥੋੜਾ ਜਿਹਾ ਦੱਸੋ ਕਿ ਇਸ ਸਮੇਂ ਮੌਜੂਦਾ ਹਾਲਾਤ ਹੈ, ਪੰਜ ਵਜੇ ਤੋਂ ਬਾਅਦ ਦਾ ਟਾਈਮ ਬੜਾ ਪੀਕ ਟਾਈਮ ਹੁੰਦਾ ਏ, ਅੰਮ੍ਰਿਤਸਰ ਬੱਸ ਸਟੈਂਡ ਤੇ ਸਥਿਤੀ ਕੀ ਹੈ?
ਜੀ ਗੌਰਵ, ਬਿਲਕੁਲ, ਜਦੋਂ ਪਨਬੱਸ ਦੇ ਮੁਲਾਜ਼ਮਾਂ ਦੀ ਹੜਤਾਲ ਹੁੰਦੀ ਹੈ ਤੇ ਸਭ ਤੋਂ ਜ਼ਿਆਦਾ ਦਿੱਕਤਾਂ ਜਿਹੜੀਆਂ ਆਮ ਲੋਕਾਂ ਨੂੰ ਉੱਥੇ ਜ਼ਰੂਰ ਆਉਂਦੀਆਂ। ਮੈਂ ਇਸ ਵੇਲੇ ਤੁਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਭੀੜ ਲੋਕਾਂ ਦੀ ਜ਼ਰੂਰ ਦੇਖ ਸਕਦੇ ਹੋ ਤੇ ਇਹ ਉਹ ਲੋਕ ਹੈ ਜਿਹੜੇ ਹਰ ਰੋਜ਼ ਪਨਬੱਸ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਸੀ। ਹਾਲਾਂਕਿ ਉਸ ਦੀ ਬੱਸ ਦੀ ਅੱਜ ਹੜਤਾਲ ਦੀ ਵਜ੍ਹਾ ਨਾਲ, ਤਿੰਨ ਦਿਨਾਂ ਦੀ ਹੜਤਾਲ ਦੀ ਵਜ੍ਹਾ ਨਾਲ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕਾਂ ਨੂੰ ਇੰਤਜ਼ਾਰ ਜ਼ਰੂਰ ਕਰਨਾ ਪੈ ਰਿਹਾ ਕਿਉਂਕਿ ਪ੍ਰਾਈਵੇਟ ਬੱਸਾਂ ਦਾ ਵੀ ਟਾਈਮ ਨਿਸ਼ਚਿਤ ਹੈ, ਕਿੰਨੀ ਦੇਰ ਬਾਅਦ ਆਏਗੀ। ਉਸ ਦੇ ਵਿੱਚ ਜਿਹੜਾ ਪਨਬੱਸ ਦਾ ਟਾਈਮ ਹੁੰਦਾ ਉਹ ਜ਼ਰੂਰ ਖਾਲੀ ਹੈ। ਸੋ ਲੋਕ ਤੁਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਲੋਕਾਂ ਦੀ ਭੀੜ ਜ਼ਰੂਰ ਦੇਖ ਸਕਦੇ ਹੋ। ਅਮੂਮਨ ਦੇਖੀਏ ਕਿ ਇਹ ਭੀੜ ਹਮੇਸ਼ਾ ਨਜ਼ਰ ਨਹੀਂ ਆਉਂਦੀ। ਜਦੋਂ ਸਰਕਾਰੀ ਬੱਸਾਂ ਚੱਲਦੀਆਂ ਵਾ ਉਸ ਵੇਲੇ ਕਾਫੀ ਵੱਡੀ ਤਾਦਾਦ ਦੇ ਵਿੱਚ ਲੋਕ ਉਸ ਬੱਸਾਂ ਦੇ ਵਿੱਚ ਸਫ਼ਰ ਕਰਦੇ ਆ। ਸੋ ਇੱਕ ਤੁਹਾਨੂੰ ਤਸਵੀਰ ਦਿਖਾਵਾਂਗੇ, ਤੁਸੀਂ ਸਾਰੀ ਦੇਖ ਸਕਦੇ ਹੋ ਕਿ ਪ੍ਰਾਈਵੇਟ ਬੱਸਾਂ ਜ਼ਰੂਰ ਲੱਗੀਆਂ ਵਾ, ਲੇਕਿਨ ਕੁਝ ਜਗ੍ਹਾ ਜਿੱਥੇ ਬੱਸਾਂ ਲੱਗਦੀਆਂ ਵਾ ਉਹ ਖਾਲੀ ਹੈ। ਉਹ ਇਹ ਉਹ ਬੱਸਾਂ ਵਾ ਜਿਨ੍ਹਾਂ ਦੀ ਅੱਜ ਹੜਤਾਲ ਆ, ਪਨਬੱਸ ਵਾਲਿਆਂ ਦੀ ਹੜਤਾਲ ਹੈ। ਸੋ ਇਹ ਜਗ੍ਹਾ ਜ਼ਿਆਦਾਤਰ ਤੁਹਾਨੂੰ ਖਾਲੀ ਨਜ਼ਰ ਆਏਗੀ। ਸੋ ਲੋਕਾਂ ਨਾਲ ਅਸੀਂ ਗੱਲ ਕਰਾਂਗੇ ਕਿ ਆਖਿਰ ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਬੜੀ ਹਰ ਰੋਜ਼ ਦੇ ਜਿਹੜੇ ਸਫ਼ਰ ਕਰਦੇ ਆ ਲੋਕ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਮੈਮ, ਅੱਜ ਪਨਬੱਸ ਵਾਲਿਆਂ ਦੀ ਹੜਤਾਲ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਂਜੀ ਭੈਣ ਜੀ, ਸੋ ਲੋਕ ਸਾਡੇ ਨਾਲ ਜ਼ਰੂਰ ਮੌਜੂਦ ਆ, ਅਸੀਂ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ। ਅੱਜ ਪਨਬੱਸ ਵਾਲਿਆਂ ਦੀ ਹੜਤਾਲ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਲੋਕ ਬੱਸ ਅੱਡੇ ਤੇ ਪੁੱਜੇ ਹੈ, ਲੇਕਿਨ ਪ੍ਰਾਈਵੇਟ ਬੱਸਾਂ ਦਾ ਵੀ ਸਫ਼ਰ ਜਿਹੜਾ ਕਰਨਾ ਮੁਸ਼ਕਲ ਹੁੰਦਾ।
ਸਾਨੂੰ ਪਤਾ ਹੀ ਨਹੀਂ ਹੈਗਾ ਹੜਤਾਲ ਹੈ ਤੇ ਹੁਣ ਪਤਾ ਲੱਗਾ ਸਾਨੂੰ ਹੜਤਾਲ ਹੈਗੀ ਆ।
ਕਿੰਨੀ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ?
ਆਪ ਦੋ ਕੁ ਮਿੰਟ ਹੋਏ ਜੇ ਆਇਆ ਨੂੰ, ਤਾਂ ਮੈਂ ਦੇਖਿਆ ਪੰਜਾਬ ਮੈਂ ਕੋਈ ਬੱਸ ਨਜ਼ਰ ਨਹੀਂ ਆਉਂਦੀ ਪਈ ਹੈਗੀ, ਤੇ ਦੇਖੋ ਹੁਣ ਕੀ ਬਣਦਾ, ਸਫ਼ਰ ਕਰਦੇ ਕਿ ਨਹੀਂ ਕਰਦੇ।
ਜੀ ਜੀ ਅਮਿਤ।
ਜਦੋਂ ਹੜਤਾਲ ਹੁੰਦੀ ਹੈ ਤੇ ਮੁਸ਼ਕਲਾਂ ਮੁਸ਼ਕਲਾਂ ਜ਼ਰੂਰ ਸਾਹਮਣੇ ਆਉਂਦੀਆਂ।
ਹੂੰ
ਇਹ ਜੇ ਸੁੱਖ ਦਿੱਤੇ ਤੇ ਮੁਸ਼ਕਲ ਤੇ ਹੈ ਹੀ ਆ, ਕਿਉਂ ਜਿਨ੍ਹਾਂ ਦੇ ਸਿਰ ਤੇ ਕਮਾਉਣ ਵਾਲੇ ਹੈਗੇ ਉਹਨਾਂ ਤੇ ਦਿੱਕਤ ਨਹੀਂ, ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਨੂੰ ਮੁਸ਼ਕਲ ਹੈਗੀ, ਜਿਹਨਾਂ ਦੇ ਆਦਮੀ ਨਹੀਂ ਹੈਗੇ, ਬੱਚੇ ਖਰਚੇ ਨਹੀਂ ਦਿੰਦੇ, ਉਹਨਾਂ ਤੇ ਬਹੁਤ ਮੁਸ਼ਕਲ ਹੈਗੀ ਆ।
ਹੂੰ
ਸੋ ਗੌਰਵ, ਬਿਲਕੁਲ ਲੋਕਾਂ ਦਾ ਕਹਿਣਾ ਕਿ ਮੁਸ਼ਕਲਾਂ ਜ਼ਰੂਰ ਸਾਹਮਣੇ ਆਉਂਦੀਆਂ ਵਾ ਜਦੋਂ ਇਹੋ ਜਿਹੀ ਹੜਤਾਲ ਸਾਹਮਣੇ ਆਉਂਦੀ ਹੈ।
ਠੀਕ ਹੈ ਜੀ ਜੀ
ਲੋਕ ਜ਼ਰੂਰ ਇਸ ਜਗ੍ਹਾ ਤੇ ਪੁੱਜੇ ਹੈ, ਲੇਕਿਨ ਹੁਣ ਹੜਤਾਲ ਦੀ ਵਜ੍ਹਾ ਨਾਲ ਉਹਨਾਂ ਨੂੰ ਇਸ ਜਗ੍ਹਾ ਤੇ ਖੜਾ ਹੋ ਕੇ ਇੰਤਜ਼ਾਰ ਕਰਨਾ ਜ਼ਰੂਰ ਪੈ ਰਿਹਾ।
ਹੂੰ ਠੀਕ ਹੈ, ਦਿੱਕਤਾਂ ਦਿੱਕਤਾਂ ਦਾ ਸਾਹਮਣਾ ਡੈਫੀਨਿਟਲੀ ਕੀਤਾ ਜਾ ਰਿਹਾ ਹੈ।
ਗੌਰਵ।
ਮੈਂ ਸੰਗਰੂਰ ਲੈ ਕੇ ਚੱਲਦਾ ਤੁਹਾਨੂੰ, ਮੇਰੇ ਕੋਲ ਤਸਵੀਰਾਂ ਪਟਿਆਲਾ ਦੀ ਵੀ ਆ ਰਹੀਆਂ ਨੇ, ਇਸ ਪਟਿਆਲਾ ਦਾ ਵੀ ਰੁਖ ਕਰਾਂਗੇ, ਪਰ ਪਹਿਲਾਂ ਮੈਂ ਰੁਖ ਕਰਦਾ ਸੰਗਰੂਰ ਦਾ। ਅੱਛਾ, ਮੈਂ ਸੰਗਰੂਰ, ਚਰਨਜੀਤ, ਤੁਹਾਡੇ ਪਿੱਛੇ ਪਾਣੀ ਬਹੁਤ ਖੜਿਆ ਦੇਖ ਰਿਹਾ, ਲੱਗ ਰਿਹਾ ਕਿ ਤਾਜ਼ੀ ਤਾਜ਼ੀ ਬਰਸਾਤ ਹੋਈ ਹੈ। ਚਲੋ ਮੌਸਮ ਤਾਂ ਵਧੀਆ ਹੈ, ਪਰ ਮੀਂਹ ਦੇ ਵਿੱਚ ਬੱਸ ਦਾ ਇੰਤਜ਼ਾਰ ਕਰਨਾ ਬੜਾ ਔਖਾ ਹੁੰਦਾ ਹੈ। ਸਥਿਤੀ ਕੀ ਹੈ ਇਸ ਸਮੇਂ ਸੰਗਰੂਰ ਦੀ?
ਤਾਂ ਬਿਲਕੁਲ ਗੌਰਵ, ਜਿਹੜੀ ਡਬਲ ਮੁਸੀਬਤ ਆ ਉਹ ਲੋਕਾਂ ਦੇ ਲਈ ਆਈ ਹੈ। ਇੱਕ ਪਾਸੇ ਤਾਂ ਬਾਰਿਸ਼ ਹੋ ਗਈ, ਮੀਂਹ ਜਿਹੜਾ ਹੈਗਾ, ਦੂਜੇ ਪਾਸੇ ਸਵੇਰ ਤੋਂ ਹੀ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਬੱਸਾਂ ਨੇ ਉਹਨਾਂ ਦੀ ਉਡੀਕ ਕਰਨੀ ਪੈ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ ਟ੍ਰੇਡ ਯੂਨੀਅਨ ਦੀ ਹੜਤਾਲ।